ਕੁਲਦੀਪ ਕੌਰ।
ਹਾਂਜੀ, ਕਿੱਥੋਂ ਆਏ ਜੀ?
ਅਹ ਅਸੀਂ ਧਾਰੀ ਵਾਲੋਂ, ਮੈਂ ਜੋਗੋ ਵਾਲੋਂ ਜੱਟਾਂ ਦੇ ਆਈ ਹਾਂ ਮੈਂ।
ਐਕਸੀਡੈਂਟ ਕਿੱਦਾਂ ਹੋਇਆ?
ਅ- ਇਹ ਸਾਨੂੰ ਪਤਾ ਹੀ ਨਹੀਂ ਗੱਲ ਲੱਗਾ ਵੀ ਜਦ-
ਨਹੀਂ, ਤੁਸੀਂ ਕਿਹਦੇ ਤੇ ਗਏ ਸੀ ਜੀ?
ਕਾਤੇ ਸੀ?
ਹਾਂਜੀ, ਬੱਸ ਤੇ ਆਏ ਆ, ਬੱਸ ਦੇ ਵਿੱਚ।
ਬੱਸ ਰੋਡਵੇਜ਼ ਸੀ ਕਿ ਪ੍ਰਾਈਵੇਟ ਸੀ?
ਨਹੀਂ, ਮੇਰੀ ਜੱਜ ਖਰੇ ਪ੍ਰਾਈਵੇਟ ਹੀ ਆ।
ਬੱਸ ਤੇਜ਼ ਸੀ ਜਾਂ ਕੀ ਕਾਰਨ ਕੀ?
ਹਾਂ, ਤੇਜ਼ ਹੀ ਅੱਗੋਂ ਵੀ ਉਹ ਵੱਜਾ ਆ ਦੂਜਾ ਡਿੱਪਰ ਵੱਜਾ।
ਟਿੱਪਰ।
ਹਾਂ।
ਕਿੰਨੇ
ਉਹ
ਤੇ ਕਿੰਨੇ ਕੁ ਬੰਦੇ ਜ਼ਖਮੀ ਹੋਏ, ਕੁਝ ਪਤਾ
ਕਿੰਨੇ ਕੁ ਜਾਣੇ?
ਹਾਂਜੀ।
ਲੱਗਾ?
ਕਿੰਨੇ ਕੁ ਜਾਣੇ ਬੱਸ 'ਚ?
ਬੜੇ ਜਣੇ ਬੈਠੇ ਦੇ ਸੀ ਬੱਸ 'ਚ।
ਅੱਛਾ ਜੀ, ਸਾਰਿਆਂ ਦੇ ਸੱਟਾਂ ਲੱਗੀਆਂ?
ਹਾਂਜੀ, ਬੜੀਆਂ। ਹਾਂ, ਸਾਰਿਆਂ ਨੂੰ ਲੱਗੀਆਂ ਨੇ, ਕਈ ਤੇ ਡੈਥ ਹੋ ਗਈਆਂ ਕਈਆਂ ਦੀਆਂ।
ਗਲਤੀ ਕਿਹਦੀ ਮੰਨਦੇ ਹੋ ਜੀ?
ਹਾਂ, ਗਲਤੀ ਬੱਸ, ਹਾਂਜੀ, ਬੱਸ ਤੇ ਜਿਹੜੀਆਂ ਨੇ ਸੀਟਾਂ ਨੇ ਚੁੱਕੀਆਂ ਗਈਆਂ ਤਾਂ।
ਬੱਸ ਪਲਟ ਗਈ ਸੀ?
ਅੱਛਾ ਜੀ।
ਤੇ ਕਿਹੜੀ ਜਗ੍ਹਾ ਤੇ ਐਕਸੀਡੈਂਟ ਹੋਇਆ?
ਇੰਨਾ ਵੀ ਨਹੀਂ ਮੈਨੂੰ ਤੇ ਪਤਾ ਨਹੀਂ, ਉਹ ਬੇਟੇ ਨੂੰ ਖਰੇ ਪਤਾ ਆ, ਮੈਨੂੰ ਨਹੀਂ।
ਕੀ ਨਾ ਜੀ?
ਸਰ, ਮੇਰਾ ਨਾਮ ਰਾਜਵੀਰ ਸਿੰਘ ਹੈ ਜੀ।
ਅ, ਕੀ ਗੱਲ ਹੋਈ ਜੀ?
ਸਰ, ਇਹ ਜੈਂਤੀਪੁਰੋਂ ਚੜ੍ਹੇ ਸੀ ਤੇ ਜਾਂਦੇ ਟਰੱਕ ਨੇ ਟੱਕਰ ਮਾਰੀ ਤੇ ਐਕਸੀਡੈਂਟ ਹੋ ਗਿਆ ਸਰ।
ਅੰਮ੍ਰਿਤਸਰ ਆ ਰਹੇ ਸੀ?
ਹਾਂ, ਅੰਮ੍ਰਿਤਸਰ ਆ ਰਹੇ ਸੀ।
ਜੀ। ਤੇ
ਹਾਂਜੀ, ਮੇਰੇ ਮਦਰ ਨੇ ਜੀ।
ਤੁਹਾਡੇ ਕੌਣ ਲੱਗਦੇ ਭਾਜੀ?
ਮਦਰ, ਤੁਹਾਨੂੰ ਕਿੱਦਾਂ ਪਤਾ ਲੱਗਾ?
ਸਰ, ਫੋਨ ਆਇਆ ਸੀ।
ਕਿੰਨਾ ਦਾ ਫੋਨ, ਕਿੰਨਾ ਦਾ?
ਉਹ ਦੀਦੀ ਦਾ ਹੀ ਆਇਆ ਸੀ, ਦੂਜੀ ਨਾਲ ਮਾਸੀ ਜੀ ਆ, ਉਹਨਾਂ ਦਾ ਵੀ ਐਕਸੀਡੈਂਟ ਹੋਇਆ, ਉਹਨਾਂ ਦਾ ਲੱਕ ਲੁੱਕ ਦੀਆਂ ਹੱਡੀਆਂ ਟੁੱਟ ਗਈਆਂ।
ਜੀ, ਪਤਾ ਲੱਗਾ ਕਿੰਨੇ ਕੁ ਜਾਣੇ ਸੀ ਬੱਸ ਦੇ ਵਿੱਚ?
ਕਾਫੀ ਸਰ, ਬੱਸ ਤੁਹਾਨੂੰ ਪਤਾ ਭਰੀ ਹੁੰਦੀ ਬੱਸ ਤੇ ਬੜਾ ਉਦੋਂ ਹਾਂਜੀ, ਇਹ ਨਹੀਂ ਸਰ ਮੈਨੂੰ ਪਤਾ।
ਪ੍ਰਾਈਵੇਟ ਕਿ ਸਰਕਾਰੀ?
ਅੱਛਾ ਜੀ, ਤੇ ਅ, ਫਿਰ ਕੀ ਹਾਲਾਤ ਕੀ ਤੁਹਾਡੇ ਮਦਰ ਦੇ?
ਹਾਂਜੀ। ਸਰ, ਉਹ ਲੱਤ ਟੁੱਟ ਗਈ ਹੈ।
ਅੱਛਾ।
ਹਾਂਜੀ, ਬਾਕੀ ਤੁਸੀਂ ਵੇਖ ਲਓ, ਸਾਰੇ ਪਏ ਹੋਏ ਆ, ਸਾਨੂੰ ਪੁੱਛ ਸਕਦੇ, ਵੇਖੋ ਕਿੰਨੀ ਐਮਰਜੈਂਸੀ ਪਈ ਹੋਈ ਹੈ ਸਰ।
ਜੀ ਜੀ ਤੇ ਫਿਰ ਤੁਸੀਂ ਇੱਥੋਂ ਲੋਕਲ ਹੀ ਅੰਮ੍ਰਿਤਸਰ?
ਹਾਂਜੀ। ਹਾਂ, ਲੋਕਲ ਹੀ ਅੰਮ੍ਰਿਤਸਰ, ਫਤਿਹਗੜ੍ਹ ਰੋਡ ਤੋਂ ਸਰ।
ਜੀ। ਕੀ ਮੰਗ ਕੀ ਕਰਦੇ ਹੋ?
ਮੰਗ ਸਰ ਇਹੋ ਕਹਿੰਦੇ ਵੀ ਚਲੋ ਕੋਈ ਵੀ ਜਿਵੇਂ ਕਰਕੇ ਜਿਹੜਾ ਵੀ ਨੁਕਸਾਨ ਹੋਇਆ ਵਾ, ਉਹਦਾ ਵਿਚਾਰੇ ਦਾ ਹੈਲਪ ਕੀਤੀ ਜਾਵੇ। ਹੁਣ ਤਾਂ ਉਹਨਾਂ ਗਰੀਬ ਲੋਕ ਆ, ਉਹਨਾਂ ਕਿੱਥੋਂ ਕਰਨੀ ਹੈ ਮਹਾਰਾਜ।
ਜੀ ਜੀ ਠੀਕ।
ਹਾਂਜੀ। ਬਾਕੀ।
ਕੀ ਨਾਂ ਭਾਜੀ?
ਨਾਮ ਜੀ ਤੁਹਾਡਾ?
ਹਰਦੇਵ ਸਿੰਘ ਜੀ।
ਕੀ ਗੱਲ ਹੋਈ?
ਹਾਂਜੀ, ਕੀ ਗੱਲ ਹੋਈ ਭਾਜੀ?
ਭਾਈ, ਬੱਸ ਜਾਣ ਡਈ ਬੜੇ ਅਰਮਾਨ ਨਾਲ, ਸਮਝ ਨਹੀਂ ਆਈ, ਅੱਗੋਂ ਟਿੱਪਰ ਆਇਆ, ਵੱਜ ਹੀ ਗਿਆ। ਆਉਣ ਲੱਗਣ ਡਿਆ ਬੇਸਮੈਂਟ 'ਚ ਬੱਸ ਵੜ ਗਈ।
ਹੂੰ।
ਇਹ ਬੱਸ ਸਰਕਾਰੀ ਸੀ ਕਿ ਪ੍ਰਾਈਵੇਟ ਸੀ?
ਪ੍ਰਾਈਵੇਟ ਹੀ।
ਪ੍ਰਾਈਵੇਟ।
ਸਰ, ਬੱਸ ਬੱਸ ਵਾਲਾ ਤੇਜ਼ ਸੀ ਜਾਂ ਕੀ ਸੀ, ਕਾਰਨ ਪਤਾ ਲੱਗਾ?
ਬੱਸ ਚਲੋ ਇੰਨੀ ਓਵਰ ਸਪੀਡ ਨਹੀਂ ਹੈਗੀ, ਸਪੀਡ ਤੇ ਹੈ ਹੀ ਸੀ।
ਕਿੱਧਰੋਂ ਆ ਰਹੀ ਸੀ ਬੱਸ?
ਬੱਸ ਪਿੱਛੋਂ ਦੇ ਪਠਾਨਕੋਟ ਤੋਂ ਆਈ, ਅਸੀਂ ਧਾਰੀਵਾਲੋਂ ਬੈਠੇ ਹਾਂ।
ਹਾਂਜੀ, ਇਹ ਐਕਸੀਡੈਂਟ ਕਿੱਥੇ ਕਰਕੇ ਹੋਇਆ?
ਅੱਛਾ।
ਇਹ ਕੱਥੂ ਨੰਗਲ ਦੇ ਲਾਗੇ ਸੀ ਹੋਇਆ।
ਕੱਥੂ ਨੰਗਲ ਦੇ ਲਾਗੇ।
ਹਾਂਜੀ।
ਕਿੰਨੇ
ਕਿਹਦੀ ਗਲਤੀ ਮੰਨਦੇ ਹੋ ਭਾਜੀ?
ਹਾਂਜੀ।
ਕਿਹਦੀ ਗਲਤੀ ਮੰਨਦੇ ਜੀ?
ਕਿਹਦੀ ਗਲਤੀ?
ਦੇਖੋ, ਆਪਾਂ ਮਗਰਲੀ ਸੀਟ ਤੋਂ ਦੂਸਰੀ ਸੀਟ 'ਤੇ ਬੈਠੇ ਹੋਏ ਸੀ।
ਅੱਛਾ ਜੀ।
ਪਤਾ ਨਹੀਂ ਅੱਗੇ ਜਿਹੜਾ ਡਰਾਈਵਰ ਲਾਗੇ ਬੈਠਾ ਉਹਨੂੰ ਪਤਾ ਹੋਏਗਾ ਕਿਹਦੀ ਗਲਤੀ।
ਜੀ ਜੀ।
ਆਪਾਂ ਤੇ ਨਹੀਂ, ਆਪਾਂ ਨੇ ਦੇਖਿਆ।
ਕਿੰਨਾ ਕੁ ਨੁਕਸਾਨ ਹੋਇਆ ਫਿਰ ਇੱਥੇ?
ਨੁਕਸਾਨ ਕਾਫੀ, ਵਿਚਾਰੇ ਬੱਚੇ ਵੀ ਮਰ ਗਏ, ਲੇਡੀਜ਼ ਵੀ, ਜੈਂਟਸ ਕਾਫੀ।
ਕਿੰਨੇ ਕੁ ਬੰਦੇ ਜ਼ਖਮੀ ਹੋਏ ਜੀ?
ਜ਼ਖਮੀ ਤੇ ਸਾਰੀ ਬੱਸ ਹੀ ਹੋਈ ਹੈ ਜੀ।
ਅੱਛਾ ਜੀ।
ਸਾਰੀ ਬੱਸ ਭਰੀ ਸੀ ਜੀ?
ਹਾਂਜੀ, ਹਾਂਜੀ।
ਕਿਸੇ ਦੀ ਡੈਥ ਹੋ ਗਈ ਕੋਈ ਦੀ?
ਹਾਂਜੀ ਹਾਂਜੀ ਕਾਫੀ ਡੈਥ ਵੀ ਹੋਈ ਹੈ, ਬੱਚਾ ਵੀ ਹੋਇਆ ਡੈਥ, ਬੱਚਾ ਵੀ ਇੱਕ ਛੋਟਾ ਜਿਹਾ ਮੇਰੇ ਲਾਗੇ ਹੀ ਸੀ, ਉਹਦੀ ਵੀ ਡੈਥ ਹੋ ਗਈ।
ਅੱਛਾ ਜੀ। ਤੁਸੀਂ ਕਿੱਥੋਂ ਦੇ ਰਹਿਣ ਵਾਲੇ ਹੋ?
ਮੈਂ ਵੇਰਕੇ ਦਾ ਰਹਿਣ ਵਾਲਾ।
ਇਹ ਤਾਂ ਤੁਸੀਂ ਸਾਰਾ ਪਰਿਵਾਰ ਦੇ ਨਾਲ ਜਾ ਰਹੇ ਸੀ, ਤੁਹਾਡੇ ਪਰਿਵਾਰ ਦੇ ਬੱਚੇ ਦੇ ਵੀ, ਤੁਹਾਡੇ ਬੱਚੇ ਦੇ ਵੀ ਤੁਹਾਡੇ ਸੱਟ ਲੱਗੀ ਨਾ?
ਹਾਂ ਹਾਂ ਨਹੀਂ, ਬੱਚਾ ਦਾ ਬਚਾਅ, ਬਾਕੀ ਮੇਰੀ ਮਦਰ ਦੇ ਲੱਗੀ ਆ, ਮੈਂ ਮੇਰੇ ਲੱਗੀ, ਫਾਦਰ ਸਾਹਿਬ ਇੱਥੇ ਪਤਾ ਨਹੀਂ ਲੱਭਦੇ ਨਹੀਂ ਪਏ ਅਤੇ ਡਾਕਟਰ ਸਾਹਿਬ ਨੂੰ ਪੁੱਛਣੇ, ਮੇਰੇ ਫਾਦਰ ਨਹੀਂ ਲੱਭਦੇ ਪਏ ਇਸ ਵਕਤ।
ਹੂੰ।
ਠੀਕ ਹੈ।
ਠੀਕ।
ਹਾਂਜੀ।
ਤੇ ਕੀ ਗੱਲ ਹੋਈ ਆ?
ਮੇਰਾ ਨਾਮ ਹਰਜੀਤ ਸਿੰਘ ਕਾਹਲੋਂ ਆ, ਐਡਵੋਕੇਟ ਹਾਂ ਮੈਂ ਬਾਈ ਪ੍ਰੋਫੈਸ਼ਨ, ਬਟਾਲੇ ਜੌਬ ਕਰਦਾ ਹਾਂ।
ਇੱਥੇ ਅੰਮ੍ਰਿਤਸਰ ਨੂੰ ਮੈਂ ਆ ਰਿਹਾ ਸੀ, ਰਸਤੇ ਵਿੱਚ ਖੁਸ਼ੀਪੁਰ ਦੇ ਲਾਗੇ ਐਕਸੀਡੈਂਟ ਹੋਇਆ ਸੀ ਏਬੀਟੀਸੀ ਬੱਸ ਦਾ ਤੇ ਇੱਕ ਨਾਲ ਕੋਈ ਟਿੱਪਰ ਹੈ ਕਿ ਟੈਂਕਰ ਹੈ, ਇਸ ਚੀਜ਼ ਦਾ ਮੈਨੂੰ ਨਹੀਂ ਪਤਾ। ਉੱਥੇ ਪੇਸ਼ੈਂਟ ਪਏ ਸੀ, ਮੈਂ ਪੇਸ਼ੈਂਟ ਨੂੰ ਲੈ ਕੇ ਤੇ ਗੁਰੂ ਨਾਨਕ ਦੇਵ ਹਸਪੀਟਲ ਆਇਆ।
ਸਰ, ਪਤਾ ਲੱਗਾ ਕੀ ਕਾਰਨ ਸੀ ਕੋਈ ਐਕਸੀਡੈਂਟ ਦਾ?
ਨਹੀਂ, ਮੈਨੂੰ ਇਸ ਚੀਜ਼ ਦਾ ਨਹੀਂ ਪਤਾ,
ਟੋਟਲ ਕਿੰਨੇ ਕੁ ਬੰਦੇ, ਕੋਈ ਪੇਸ਼ੈਂਟ ਪਤਾ ਲੱਗਾ?
ਮੈਂ ਕੁਛ ਨਹੀਂ ਕਹਿ ਸਕਦਾ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਸਰ ਉਸ ਮੌਕੇ ਦੇ?
ਹਾਲਾਤ ਪੇਸ਼ੈਂਟ ਦੇ ਜਿਹੜੇ ਸੀਰੀਅਸ ਕੁਛ ਹੈਗੇ ਨੇ, ਬਸ ਕੁਛ ਠੀਕ ਵੀ ਹੋ ਸਕਦੇ ਆ, ਕਿਉਂਕਿ ਮੈਨੂੰ ਸਿਰਫ ਇਸ ਪੇਸ਼ੈਂਟ ਦਾ ਪਤਾ ਹੈ ਜਿਹਨੂੰ ਮੈਂ ਲੈ ਕੇ ਆਇਆ। ਉਹ ਤਿੰਨ ਚਾਰ ਜਣਿਆਂ ਨੇ ਚੁੱਕ ਕੇ ਤੇ ਮੇਰੀ ਗੱਡੀ 'ਚ ਬਿਠਾਇਆ ਸੀ, ਫਸਟ ਏਡ ਟ੍ਰੀਟਮੈਂਟ ਕਿਤੇ ਕਰਵਾ ਦਿਓ।
ਤੇ ਸਰ, ਕੋਈ ਇਨਸਾਨੀਅਤ ਦੇ ਤੌਰ ਤੇ ਤੁਸੀਂ ਆਏ
ਬਿਲਕੁਲ ਬਿਲਕੁਲ, ਇਨਸਾਨੀਅਤ ਤੌਰ ਤੇ ਐਡਮਿਟ ਐਡਮਿਟ ਕਰਾਉਣਾ ਹੈ।
ਤੁਸੀਂ ਗੁਰੂ ਨਾਨਕ ਹਸਪੀਟਲ?
ਗੁਰੂ ਨਾਨਕ ਦੇਵ ਹਸਪੀਟਲ ਅੰਮ੍ਰਿਤਸਰ।
ਤੇ ਮੌਕੇ ਤੇ ਵੈਸੇ ਪੁਲਿਸ ਵਗੈਰਾ ਤੇ ਪਹੁੰਚ ਗਈ ਸੀ ਫਾਇਰ?
ਉੱਥੇ ਕਾਫੀ ਜ਼ਿਆਦਾ ਰਸ਼ ਆ, ਮੈਨੂੰ ਇਹ ਨਹੀਂ ਕਹਿ ਸਕਦਾ ਕਿਹੜੇ ਕਿਹੜੇ ਪਰਸਨ ਉੱਥੇ ਹੈਗੇ ਨੇ, ਰਸ਼ ਬਹੁਤ ਜ਼ਿਆਦਾ।
ਕਿਸ ਤਰ੍ਹਾਂ ਦੇ ਹੁਣ ਹਾਲਾਤ ਕਿਸ ਤਰ੍ਹਾਂ ਦੇ? ਕਹਿੰਦੇ ਨਿਕਲਣਾ ਵੀ ਲੋਕਾਂ ਦਾ ਬੜਾ ਬਾਅਦ ਦੇ ਮੁਸ਼ਕਲ ਹੋਇਆ ਜੋ ਹਾਲਾਤ।
ਨਹੀਂ, ਮੈਂ ਬੱਸ ਦੀ ਫਰੰਟ ਪੋਜੀਸ਼ਨ ਨਹੀਂ ਵੇਖੀ, ਬੈਕ ਸਾਈਡ ਤੋਂ ਨਿਕਲ ਕੇ ਆਇਆ। ਉੱਥੇ ਪੋਜੀਸ਼ਨ ਕਾਫੀ ਜਿਹੜੀ ਹੈ ਡੇਂਜਰਸ ਹੈਗੀ ਸੀਗੀ, ਜਿਸ ਹਿਸਾਬ ਨਾਲ ਵੱਜੀ ਹੋਈ ਆ।
ਜਿੰਨੇ ਪੇਸ਼ੈਂਟ ਆ ਰਹੇ, ਮੈਨੇਜ ਕਰ ਰਹੇ ਹਾਂ ਅਸੀਂ।
ਜੀ ਸਰ, ਕੀ ਹੋਇਆ ਕੀ ਹੈ ਇੰਸੀਡੈਂਟ?
ਹਾਂ, ਪਤਾ ਨਹੀਂ, ਕੋਈ ਬੱਸ ਐਕਸੀਡੈਂਟ ਹੋਇਆ ਸ਼ਾਇਦ। ਹਾਂ,
ਜੀ ਸਰ, ਕਿੰਨੇ ਕੁ ਪੇਸ਼ੈਂਟ ਹੁਣ ਤੱਕ ਤੁਹਾਡੇ ਕੋਲ?
ਮੇਰੇ ਖਿਆਲ ਆਪਣੇ ਕੋਲ ਕਿੰਨੇ ਆਏ ਨੇ ਟੋਟਲ?
छह हमारे पास है।
ਹਾਂ, ਆਪਣੇ ਪਾਸ ਛੇ ਆਏ।
ਆਪਣੇ ਮੈਨੇਜਰ ਸਰ ਜੀ।
ਹਾਂ, ਜਿੰਨੇ ਆਏ ਮੈਨੇਜ ਕਰ ਰਹੇ ਹਾਂ।
ਸਰ, ਕੋਈ ਕੈਜੁਅਲਟੀ ਵੀ ਹੋਈ ਹੈ, ਕੋਈ ਡੈਥ ਵੀ?
ਅਜੇ
एक बच्चा फोर्टीन ईयर ओल्ड ब्रॉट डेड है, फोर्टीन।
ਹਾਂ, ਬੱਚਾ, ਕੋਈ ਬੱਚਾ ਦੱਸ ਰਹੇ ਨੇ ਡੈਡ, ਉਹ ਉਹਨਾਂ ਨੂੰ ਪਤਾ ਹੀ ਐਮ ਨੂੰ ਜ਼ਿਆਦਾ ਪਤਾ ਉਹਨਾਂ ਨੂੰ।
ਹਾਲਾਤ ਕਿਸ ਤਰ੍ਹਾਂ ਦੇ ਹੈਗੇ ਸੀ ਡਾਕਟਰ ਸਾਹਿਬ ਜਿਹੜੇ?
ਹਾਲਾਤ ਬਹੁਤ ਵਧੀਆ, ਮੈਨੇਜ ਕਰ ਰਹੇ ਹਾਂ ਅਸੀਂ।
ਸਰ, ਕੋਈ ਸੀਰੀਅਸ ਪੇਸ਼ੈਂਟ ਆਇਆ?
ਹਾਂਜੀ, ਸੀਰੀਅਸ ਸਰ ਅਜੇ ਸੀਰੀਅਸ ਤਾਂ ਨਹੀਂ, ਜਿਹੜੇ ਸਾਡੇ ਕੋਲ ਆਏ ਨੇ ਉਹ ਸਰਜਰੀ ਵਾਲਿਆਂ ਕੋਲ ਪਤਾ ਕਰੋ।
ਸੀਰੀਅਸ ਕੋਈ ਜ਼ਿਆਦਾ ਪੇਸ਼ੈਂਟ ਹੈ? ਜੀ
ਸਾਡੇ ਆਰਥੋ 'ਚ ਜਿਹੜੇ ਆਏ ਨੇ ਉਹਨਾਂ ਨੂੰ ਮੈਨੇਜ ਕਰ ਰਹੇ ਹਾਂ।
ਜੀ।
ਇੱਕ ਦੋ ਪੇਸ਼ੈਂਟ ਹੈਗੇ ਨੇ ਜਿਹੜੇ ਉਹਨਾਂ ਨੂੰ ਕ੍ਰਿਟੀਕਲ ਨੇ, ਉਹਨਾਂ ਨੂੰ ਦੇਖ ਰਹੇ ਹਾਂ।
ਸਰ, ਆਪਣਾ ਨਾਮ ਤਾਂ ਥੋੜਾ ਦੱਸ ਦਿਓ।
ਡਾਕਟਰ ਧਰਮ ਸਿੰਘ।
ਠੀਕ ਠੀਕ ਹੈ।
ਜੀ ਸਰ, ਕੀ ਗੱਲ ਹੋਈ ਹੈ?
ਅ, ਅੱਜ ਸਾਢੇ ਕੁ ਛੇ ਵਜੇ ਸਾਨੂੰ ਇਤਲਾਹ ਮਿਲੀ ਆ ਕਿ ਆਪਣਾ ਕੀ ਨਾਮ ਉੱਥੇ ਹੈਗਾ ਗੋਪਾਲਪੁਰਾ ਜਿਹੜਾ ਉਹ ਕੱਟ ਆ, ਉਹਦੇ ਉੱਤੇ ਇੱਕ ਟਰੱਕ ਦੀ ਤੇ ਇੱਕ ਬੱਸ ਦੀ ਹੈ। ਤੇ ਟਰੱਕ ਜਿਹੜਾ ਕਿ ਉਹ ਯੂ ਟਰਨ ਲਈ ਉੱਥੋਂ ਮੁੜ ਰਿਹਾ ਸੀ ਤੇ ਪਿੱਛੋਂ ਬੱਸ ਵਿੱਚ ਆ ਕੇ ਵੱਜੀ। ਤੇ ਮੌਕੇ ਦੇ ਉੱਤੇ ਪਹੁੰਚ ਕੇ ਤੇ ਜੋ ਮੈਡੀਕਲ ਸਹਾਇਤਾ, ਐਂਬੂਲੈਂਸ ਵਗੈਰਾ ਬਗਾ ਬੁਲਾ ਕੇ ਅਸੀਂ ਦਵਾ ਦਵ ਜੋ ਵੀ ਇੰਜਰਡ ਸੀ ਉਹਨਾਂ ਨੂੰ ਸਾਰਿਆਂ ਨੂੰ ਐਂਬੂਲੈਂਸ ਦੀ ਮਦਦ ਨਾਲ ਅਸੀਂ ਹਸਪੀਟਲ ਵਿੱਚ ਪਹੁੰਚਾਇਆ ਜੀ।
ਸਰ, ਕਿੰਨੇ ਕਿੰਨੇ ਜਣੇ ਇੰਜਰਡ?
ਅ, ਫਿਲਹਾਲ ਜ- ਹਜੇ ਤੱਕ ਜਿੰਨੇ ਕਨਫਰਮ ਹੋਏ ਆ, ਬਾਰਾਂ ਤੇਰਾਂ ਜਾਣੇ ਇੰਜਰਡ ਆ।
ਸਰ, ਮੌਤ ਕਿੰਨੀਆਂ ਹੋਈ?
ਹਜੇ ਤੱਕ ਸਾਡੇ ਕੋਲ ਇੱਕ ਹੀ ਕੈਜੂਅਲਟੀ ਦੀ ਆਈ ਆ। ਬਾਕੀ ਬਾਕੀ ਹਸਪੀਟਲਾਂ 'ਚ ਵੀ ਜਾ ਕੇ ਕਨਫਰਮ ਕਰਦੇ ਆ, ਕਿਉਂਕਿ ਸਾਰੇ ਹਸਪੀਟਲਾਂ ਤੋਂ ਅਸੀਂ ਪਤਾ ਕਰਾਂਗੇ ਕਿੱਥੇ ਕਿੱਥੇ ਕਿਹੜੇ ਕਿਹੜੇ।
ਸਰ, ਕਾਰਨ ਕਾਰਨ ਕੁਝ ਪਤਾ ਲੱਗਾ?
ਕਾਰਨ ਅ, ਅ, ਵੀ ਬੱਸ ਉਹ ਟਰੱਕ ਵਾਲਾ ਜਿਹੜਾ ਉਹ ਯੂ ਟਰਨ ਮਾਰ ਰਿਹਾ ਸੀ। ਬਾਕੀ ਜ- ਜਦੋਂ ਤਫਤੀਸ਼ ਦੇ ਵਿੱਚ ਜੋ ਲਿਆਵਾਂਗੇ, ਉਹ ਫਰਦਰ ਬਰੀਫ ਕਰ।
ਸਰ, ਕਹਿੰਦੇ ਇੱਕ ਬੱਚੇ ਦੀ ਵੀ ਅਹ, ਮੌਤ ਹੋਈ ਹੈ ਜੀ?
ਹਾਂਜੀ ਹਾਂਜੀ ਉਸੇ ਬੱਚੇ ਦੀ ਇੱਕ ਹੀ ਜਿਹੜੀ ਕੈਜੁਅਲਟੀ ਹੋਈ ਆ ਉਹ।
ਕਿੰਨੀ ਉਮਰ ਸੀ ਸਰ?
ਅਜੇ ਕਲੀਅਰ ਨਹੀਂ ਦੱਸ ਰਹੇ, ਚੌਦਾਂ ਪੰਦਰਾਂ ਸਾਲ ਦੇ ਕਰੀਬ ਉਹਦੀ ਵਜ੍ਹਾ।
ਕਿਹਾ ਜਾ ਰਿਹਾ ਦਸ ਦੇ ਕਰੀਬ ਮੌਤਾਂ ਹੋਈਆਂ ਇਸ ਹਾਦਸੇ 'ਚ, ਕੀ ਇਹ ਸੱਚਾਈ?
ਨਹੀਂ, ਹਜੇ ਤੱਕ ਤੇ ਇੱਕ ਹੀ ਸਾਡੇ ਤੱਕ ਜਿਹੜੀ ਇਨਫੋਰਮੇਸ਼ਨ ਆਈ ਆ, ਉਹ ਇੱਕ ਹੀ।
ਸਰ, ਬੱਸ 'ਚ ਕਿੰਨੇ ਪੇ ਹੈਗੇ ਸੀ?
ਅਹ ਬੱਸ ਤਕਰੀਬਨ ਚਾਲੀ ਪੰਤਾਲੀ ਸਵਾਰੀਆਂ ਹੈਗੀਆਂ ਸੀ, ਹਾਂਜੀ।
ਸਰ, ਬਾਕੀ ਕੁਝ ਠੀਕ ਵੀ ਹੋਏ ਆ ਤੇ ਸਾਰੇ ਹੀ ਜ਼ਖਮੀ?
ਨਹੀਂ, ਕੁਝ ਜਿਹੜੇ ਉਹ ਠੀਕ ਆ, ਕੁਝ ਜਿਹੜੇ ਉਹ ਇੰਜਰਡ ਆ।
ਸਰ, ਡਰਾਈਵਰ ਦੇ ਕੀ ਹਾਲਾਤ ਹੈ ਜੋ ਬੱਸ ਦਾ ਡਰਾਈਵਰ?
ਉਸ ਬਾਰੇ ਵੀ ਡਰਾਈਵਰ ਵੀ, ਕੰਡਕਟਰ ਵੀ, ਉਹ ਵੀ ਇੰਜਰਡ ਨੇ। ਉਹਨਾਂ ਨੂੰ ਵੀ ਮੌਕੇ ਤੇ ਹਸਪੀਟਲ ਭੇਜ ਦਿੱਤਾ ਗਿਆ ਸੀ। ਉਹ ਵੀ ਪਤਾ ਕਰ ਰਹੇ ਆ ਕਿਹੜੇ ਹਸਪੀਟਲ ਗਏ ਨੇ।
ਸਰ, ਬੱਸ ਪ੍ਰਾਈਵੇਟ ਸੀ ਜਾਂ ਸਰਕਾਰੀ?
ਨਹੀਂ, ਪ੍ਰਾਈਵੇਟ ਬੱਸ ਸੀਗੀ।
ਸਰ, ਕੁੱਲ- ਕੁੱਲ ਕਿੰਨੇ ਹਸਪਤਾਲਾਂ 'ਚ ਜਿਹੜੀਆਂ ਸਵਾਰੀਆਂ ਨੂੰ ਭੇਜਿਆ ਗਿਆ?
ਫਿਲਹਾਲ ਅਸੀਂ ਚਾਰ ਹਸਪੀਟਲ ਚੈੱਕ ਕੀਤੇ ਅਜੇ ਤੇ ਬਾਕੀ ਜਿਹੜੇ ਹੌਲੀ ਹੌਲੀ ਸਾਰੇ ਹਸਪੀਟਲਾਂ 'ਚ ਜਾ ਕੇ ਪਤਾ ਕਰਦੇ ਆ ਕਿੱਥੇ ਕਿੱਥੇ ਜਿਹੜੇ ਆ ਉਹ।
ਜੀ।